ਲੋ ਕੋ ਗੱਲ ਹੈ ਸਾਰਿਆਂ ਨੂੰ ਪਹਿਲੇ ਮੈਂ ਸੋਚੇ ਪੰਜਾਬੀ ਨੂੰ ਦੱਸਣਾ ਚਾਹੁੰਦਾ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰ ਸੋ ਥੈਟ ਸਾਡੇ ਸਾਡੇ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀਏ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿਚੋਂ ਅੱਜ ਸਵੇਰੇ ਕੋਈ ਚੀਜ਼ ਨਿਕਲੀ ਹੈ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਉਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੰਬਸ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੰਬ ਜਿਹੜਾ ਤੁਹਾਨੂੰ ਪਤਾ ਹੈ ਉਹਦੇ ਵਿੱਚੋਂ ਗ੍ਰਨੇਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਿਨਿਸਟਰ ਉਹਨਾਂ ਦੇ ਘਰ ਵੀ ਹੋਇਆ ਹੈ ਤੇ ਮੇਰੀ ਆਪਣੀ ਸੋਰਸਸ ਤੇ ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਆ ਚਾਰ चीफ मिनिस्टरਨਾ ਮੈਂ ਕੈਬਨਟ ਚ ਰਿਹਾ ਲੋਕ ਸਭਾ ਚ ਵੀ ਰਿਹਾ ਰਾਜ ਸਭਾ ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਆ ਉਹਨਾਂ ਨੇ ਮੈਨੂੰ ਦੋ ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਜਨ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥੇ ਚ ਨਹੀਂ ਰਹਿ ਰਹੇ ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਤੁਹਾਡੀ ਆਲਰੇਡੀ ਟੈਰਰਿਸਟ ਵਿਕਟਿਮ ਫੈਮਿਲੀ ਹੈ ਮੇਰੇ ਆਪਣੇ ਸਰਪ੍ਰਸਤੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆਦਮੀਆਂ ਨੇ ਉਹਨਾਂ ਹੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉੜਾ ਦਿੱਤੀ ਗਈ ਲੱਕਲੀ ਆਇਆ ਇਸਕੇ 87 ਚ ਉਹਨਾਂ ਤੇ ਹੋਈ 90 ਚ ਮੇਰਾ ਤੋਂ ਇਸ ਗੱਲ ਕਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਇੱਕ ਟਾਰਗੇਟ ਹੋ ਸਕਦੇ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤੇ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਹਾਂ ਦਿੱਤੀ ਜੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੇ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੁਹਾਲੀ ਤੋਂ ਦੋ ਸੀਨੀਅਰ ਅਫਸਰ ਜਿਹੜੇ ਨੇ ਉਹ ਆਏ ਉਹਨਾਂ ਨਾਲ ਮੈਂ ਫੁਲੀ ਕੋਆਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਕਿ ਸੋਰਸ ਨਹੀਂ ਮੈਂ ਦੱਸਦਾ ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਓਲਡ ਕਰਨਾ ਇੱਕ ਜ਼ਿੰਮੇਵਾਰ ਪੋਸਟ ਓਲਡ ਕਰਨਾ ਮੈਂ ਤੇ ਆਉਂਦੀ ਕਾਉਂਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਨ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾਂ ਦੇ ਖੜਾਕ ਸੋ ਅਹੀਂ ਦੇ ਪਰਿਵਾਰ ਦੇ ਜੀਆਂ ਦੀ ਸ਼ਹਾਦਤਾਂ ਵੇਖੀ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿਨਿਸਟਰ ਸਾਹਿਬ ਤੁਸੀਂ ਹੋ ਮਿਨਿਸਟਰ ਉਹ ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਹੀ ਹੈ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਰਟਰ ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕੀ ਰਿਵੀਲ ਕਰੀਏ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇਹ ਕੋਸ ਪਾਰਟੀ ਨਾਲ ਤਲਕ ਰਸਤੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ ਤੁਸੀਂ ਸਾਰੇ ਵਾਅਦੇ ਵਰਨੇ ਭੱਲੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਨਾ ਸੂਬੇ ਦੇ ਵਿੱਚ ਤੋ ਬੀ ਵੈਰੀ ਵੈਰੀ ਕੇਅਰਫੁਲ ਤੋ ਮੈਂ ਇਨ ਅਫਸਰਸ ਨੂੰ ਵੀ ਕਿਹਾ ਕਿ ਆਈ ਐਮ Willing टू असिस्ट यू ਬਟ ਸੋਰਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨੋਟ ਰਿਵੀਲ ਮਾਈ ਸੋਰਸ ਮੈਂ ਤੇ ਤੁਹਾਨੂੰ on the contrary ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਇਤਲਾਹ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰੇ ਖਿਆਲ ਰਾਕਟ ਲਾਂਚਰ ਤੇ ਕੋਈ ਜਾਂ ਟੀਐਕਸ ਵੀ ਮਿਲਿਆ ਹਰ ਰੋਜ਼ ਇਹੀ ਕੰਮ ਹੋ ਰਿਹਾ ਤੋ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਇਹ ਜੋ ਇਹਨਾਂ ਨੇ आई डोंट माइंड कोई आया मेरे को ही इज मोस्ट वेलकम एंड आई हैव ट्राइड टू कोऑपरेट एंड ऑन देयर टाइम टू ये मेरे को इस किस्म दी जानकारी होएगी जिस जानकारी ਨਾਲ ਗਰਮਣ ਦੀ ਤੇਨਾਂ ਦੀ ਪੁਲਿਸ ਦੀ ਤੇਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟेक्ट ਕਰ ਸਕੀ ਮੈਂ आई वुड बी ਮੋਰ ਦਨ ਵਿਲਿੰਗ ਟੂ ਸ਼ੇਅਰ ਇੰਡੀਆ ਨੇ ਕਹਿੰਦੀ ਕਿ ਤੁਹਾਡਾ ਫਰਜ਼ ਹੈ ਕੋਆਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਮੈਂ ਤੁਹਾਨੂੰ ਦੱਸਦੇ ਦਿੰਦਾ ਫਿਰ ਕੈਮਰੇ ਤੋਂ ਜੋ ਕੁਝ ਅਫਸਾਨਾ ਨੇ ਕੀਤਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਵੇਖੋ ਇੱਕ ਮੈਂ ਮੈਨੂੰ ਬੜੇ ਸੋਹ ਦਾ ਜਨਮ ਦਿਹਾੜਾ ਆਜ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਉਹਾਰ ਏ ਕਿਸਾਨਾਂ ਦੀਆਂ ਫਸਲਾਂ ਆਂਦਾ ਵਕਤ ਹੁੰਦਾ ਹੈ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਕਾ ਅਫਸਰ ਕਾਤੇ ਤੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਜਾਂ ਐਕਸ਼ਨ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋਈ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਰ ਕਹਾਂਗਾ ਭਗਵੰਤ ਮਾਨ ਇਸ ਬੀਨ ਕੰਪਲੀਟ ਫੇਲਿ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨਵੀਂ ਖੋਲੋ ਤੇ ਆਪਣੀ ਅੱਖਾਂ ਵੀ ਖੋਲੋ 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਲ ਤੋਂ ਇਸ ਗੱਲ ਕਰਨ जो मैं कहना सी मैं कह देता है कोई होर सवाल मैंने मैंने एक स्टेटमेंट दी थी एक टीवी चैनल को जो मोस्ट प्रॉब्ली आज रिले होगी उसमें मैंने ये बात कही थी मुझे किसी इंटेलिजेंस के मेरे सोर्सरे वो कहाँ का सोर्स है मैं बता नहीं सकता उन्होंने मुझे ये वॉर्न किया था कि बहुत सारे इधर ऐसे बॉम्ब आ चुके हैं कोई अठारह चल चुके हैं कोई तीस दुर्ण बत्तीस चलने वाले और आप क्योंकि एक दुर्णाद आप दुर्णाद एक बहुत इंपॉर्टेंट पोजीशन में हो और आपका परिवार ऑलरेडी टेरिस्ट विक्ट आप रही है क्योंकि जिन पर अटैक हुआ वो एक सेंट्रल पार्टी से है अगर उन पर अटैक हो सकता है आपको प्रोटेक्शन तो ना सेंटर की या ना सोबे की मेरे पास तो जो प्रोटेक्शन है इट इज ओनली बिकॉज आई होल्ड दोजीशन ऑफ लीडर ऑफ अपोजिशन